ਪਿੰਡ ਲੱਖੋਕੇ ਵਿੱਚ ਇੱਕ ਗਰੀਬ ਪਰ ਇਮਾਨਦਾਰ ਨੌਜਵਾਨ ਰਹਿੰਦਾ ਸੀ। ਨਾਮ ਸੀ ਗੁਰਪ੍ਰੀਤ। ਗੁਰਪ੍ਰੀਤ ਮਾਂ-ਬਾਪ ਦਾ ਇਕੱਲਾ ਪੁੱਤ ਸੀ। ਪਿਤਾ ਇੱਕ ਸਧਾਰਨ ਕਿਸਾਨ ਸੀ, ਪਰ ਹਾਰਟ ਅਟੈਕ ਨਾਲ ਬਾਪ ਦਾ ਦੇਹਾਂਤ ਹੋ ਜਾਂਦਾ। ਮਾਂ ਨੇ ਸਿਲਾਈ ਕਰਕੇ ਘਰ ਚਲਾਇਆ, ਪਰ ਘਰ ਦੀ ਆਮਦਨ ਬਹੁਤ ਘੱਟ ਸੀ। ਉਸ ਆਮਦਨ ਵਿੱਚ ਘਰ ਦਾ ਗੁਜ਼ਾਰਾ ਕਰਨਾ ਬਹੁਤ ਹੀ ਮੁਸ਼ਕਲ ਸੀ, ਪਰ ਕਿਸੇ ਨਾ ਕਿਸੇ ਤਰੀਕੇ ਮਾਂ ਘਰ ਦਾ ਗੁਜ਼ਾਰਾ ਜਿਹੜਾ ਕਰਦੀ ਰਹੀ ਤੇ ਗੁਰਪ੍ਰੀਤ ਵੀ ਦਿਨ ਚੜ੍ਹਦੇ ਹੀ ਮਜ਼ਦੂਰੀ ਕਰਨ ਜਾਂਦਾ ਤੇ ਸ਼ਾਮ ਨੂੰ ਪੜ੍ਹਾਈ ਕਰਦਾ। ਗੁਰਪ੍ਰੀਤ ਦੀ ਸੋਚ ਸੀ, ਉਹ ਚਾਹੁੰਦਾ ਸੀ ਕਿ ਮਿਹਨਤ ਕਰਕੇ ਵੱਡਾ ਆਦਮੀ ਬਣੇ, ਕਿਸੇ ਦਾ ਹੱਕ ਮਾਰ ਕੇ ਨਹੀਂ। ਇੱਕ ਦਿਨ ਜਦ ਉਹ ਸ਼ਹਿਰ ਵਿੱਚ ਮਜ਼ਦੂਰੀ ਕਰ ਰਿਹਾ ਸੀ, ਉਸ ਦੇ ਮਾਲਕ ਸੇਠ ਬਲਵਿੰਦਰ ਨੇ ਉਸ ਨੂੰ ਆਵਾਜ਼ ਮਾਰੀ ਤੇ ਕਿਹਾ, "ਉਹ ਬੱਚੇ, ਇੱਥੇ ਆ।" ਗੁਰਪ੍ਰੀਤ ਬੋਲਿਆ, "ਹਾਂਜੀ ਸੇਠ ਜੀ।" ਗੁਰਪ੍ਰੀਤ ਸਿਰ ਝੁਕਾ ਕੇ ਕਿਹਾ, "ਇਹ ਲਿਫਾਫਾ ਲੈ ਜਾ ਤੇ ਕਮਰੇ ਵਿੱਚ ਰੱਖ ਦੇ।" ਗੁਰਪ੍ਰੀਤ ਨੇ ਲਿਫਾਫਾ ਕਮਰੇ ਵਿੱਚ ਰੱਖ ਦਿੱਤਾ। ਲਿਫਾਫਾ ਰੱਖਣ ਲੱਗਿਆ ਤਾਂ ਉਹ ਹੱਥ ਵਿੱਚੋਂ ਡਿੱਗ ਪਿਆ। ਉਸ ਵਿੱਚੋਂ ਹਜ਼ਾਰ ਹਜ਼ਾਰ ਦੇ ਨੋਟਾਂ ਦੀ ਇੱਕ ਗੱਠੀ ਬਾਹਰ ਡਿੱਗ ਗਈ, ਜਿਸ ਵਿੱਚ ਲਗਭਗ 5 ਲੱਖ ਰੁਪਈਆ ਸੀ। ਉਸਦੇ ਮਨ ਵਿੱਚ ਦੋ ਆਵਾਜ਼ਾਂ ਚੱਲ ਰਹੀਆਂ ਸੀ। ਇੱਕ ਆਵਾਜ਼ ਕਹਿੰਦੀ, "ਆਹ ਪੈਸੇ ਰੱਖ ਲੈ ਤੇ ਘਰ ਦੇ ਹਾਲਾਤ ਠੀਕ ਹੋ ਜਾਣਗੇ। ਇਹ ਪੈਸਿਆਂ ਨਾਲ ਮਾਂ ਦਾ ਇਲਾਜ ਵੀ ਹੋ ਜਾਵੇਗਾ ਅਤੇ ਆਪਣਾ ਘਰ ਵੀ ਨਵਾਂ ਬਣ ਜਾਵੇਗਾ, ਜ਼ਿੰਦਗੀ ਥੋੜ੍ਹੀ ਸੌਖੀ ਹੋ ਜਾਵੇਗੀ।" ਗੁਰਪ੍ਰੀਤ ਦੇ ਮਨ ਵਿੱਚ ਦੂਜੀ ਆਵਾਜ਼ ਚੱਲ ਰਹੀ ਸੀ, ਕਹਿੰਦੀ ਕਿ ਇਹ ਚੋਰੀ ਹੋਵੇਗੀ, ਇਹ ਤੇਰੇ ਨਹੀਂ, ਇਹ ਚੋਰੀ ਹੈ, ਜੇ ਰੱਖ ਲਏ ਤਾਂ ਤੇਰੀ ਇਮਾਨਦਾਰੀ ਗੁਆਚ ਜਾਵੇਗੀ। ਅਤੇ ਉਸ ਦਾ ਸਰੀਰ ਕੰਬ ਰਿਹਾ ਸੀ, ਕਿਉਂਕਿ ਇੰਨੇ ਪੈਸੇ ਉਸ ਨੇ ਪਹਿਲੀ ਵਾਰ ਦੇਖੇ ਸਨ। ਪਰ ਗੁਰਪ੍ਰੀਤ ਦਾ ਮਨ ਨਾ ਡੋਲਿਆ। ਗੁਰਪ੍ਰੀਤ ਲਿਫਾਫਾ ਲੈ ਕੇ ਸੇਠ ਕੋਲ ਗਿਆ ਅਤੇ ਕਹਿਣ ਲੱਗਾ, "ਸੇਠ ਜੀ, ਮਾਫ਼ ਕਰਨਾ, ਇਹ ਲਿਫਾਫਾ ਮੇਰੇ ਹੱਥੋਂ ਡਿੱਗ ਗਿਆ ਸੀ, ਅੰਦਰੋਂ ਪੈਸੇ ਨਿਕਲ ਗਏ। ਇਹ ਲਓ ਤੁਹਾਡੀ ਅਮਾਨਤ।" ਸੇਠ ਨੇ ਕਿਹਾ, "ਤੂੰ ਖੋਲ੍ਹਿਆ ਸੀ?" ਗੁਰਪ੍ਰੀਤ ਕਹਿਣ ਲੱਗਿਆ, "ਜੀ ਨਹੀਂ, ਗਲਤੀ ਨਾਲ ਨੀਚੇ ਡਿੱਗ ਗਿਆ ਸੀ, ਪਰ ਰੱਖਣ ਦਾ ਮਨ ਨਹੀਂ ਕੀਤਾ।" ਸੇਠ ਨੇ ਲੰਮਾ ਸਾਹ ਲਿਆ ਤੇ ਹੱਸਿਆ ਅਤੇ ਕਹਿਣ ਲੱਗਾ, "ਬੱਚੇ, ਅੱਜ ਕੱਲ੍ਹ ਇੰਨੀ ਇਮਾਨਦਾਰੀ ਕੌਣ ਦਿੰਦਾ ਹੈ? ਇਹ ਪੈਸੇ ਮੇਰੀ ਨਵੀਂ ਫੈਕਟਰੀ ਦੀ ਰਜਿਸਟਰੀ ਲਈ ਸਨ। ਜੇ ਇਹ ਗੁੰਮ ਜਾਂਦੇ ਤਾਂ ਮੇਰਾ ਕਾਫੀ ਨੁਕਸਾਨ ਹੋ ਜਾਣਾ ਸੀ।
ਸੇਠ ਨੇ ਫਿਰ ਇੱਕ ਵੱਡਾ ਫੈਸਲਾ ਲਿਆ ਕਿ ਇੰਨਾ ਇਮਾਨਦਾਰ ਬੱਚਾ ਜੇਕਰ ਆਪਣੇ ਨਾਲ ਕੰਮ ਕਰਨ ਲੱਗ ਜਾਵੇ ਤਾਂ ਇਹ ਤਾਂ ਦਿਨਾਂ ਵਿੱਚ ਹੀ ਪੌਂ ਬਾਰਾਂ ਕਰ ਦੇਗਾ। ਉਸ ਤੋਂ ਬਾਅਦ ਸੇਠ ਨੇ ਵੱਡਾ ਫੈਸਲਾ ਲਿਆ ਕਿ ਤੂੰ ਅੱਜ ਤੋਂ ਮੇਰੀ ਨਵੀਂ ਫੈਕਟਰੀ ਦਾ ਸਹਾਇਕ ਮੈਨੇਜਰ ਹੋਵੇਂਗਾ। ਮੈਂ ਤੇਰੀ ਪੜ੍ਹਾਈ ਦਾ ਸਾਰਾ ਖਰਚਾ ਚੁੱਕਾਂਗਾ। ਤੂੰ ਜਿੰਨਾ ਪੜ੍ਹਨਾ ਹੈ, ਜਿੰਨੀ ਪੜ੍ਹਾਈ ਕਰਨੀ ਹੈ, ਉਨੀ ਕਰ। ਪੜ੍ਹ ਲਿਖ ਕੇ ਇੱਕ ਵੱਡਾ ਅਫਸਰ ਬਣ, ਵਧੀਆ ਇਨਸਾਨ ਬਣ, ਕਿਉਂਕਿ ਤੇਰੇ ਵਿੱਚ ਬਹੁਤ ਇਮਾਨਦਾਰੀ ਹੈ ਤੇ ਪਰਮਾਤਮਾ ਇਮਾਨਦਾਰ ਬੰਦੇ ਦਾ ਹਮੇਸ਼ਾ ਹੀ ਹੱਥ ਫੜਦਾ ਹੈ। ਇਹ ਸੁਣ ਕੇ ਗੁਰਪ੍ਰੀਤ ਦੀਆਂ ਅੱਖਾਂ ਭਰ ਆਈਆਂ ਅਤੇ ਉਹ ਘਰ ਵਾਪਸ ਆ ਗਿਆ। ਘਰ ਆ ਕੇ ਮਾਂ ਦੇ ਪੈਰੀਂ ਹੱਥ ਲਾਏ ਤੇ ਕਿਹਾ, ਮਾਂ, ਅੱਜ ਮੇਰੀ ਇਮਾਨਦਾਰੀ ਨੇ ਮੇਰਾ ਭਵਿੱਖ ਬਣਾ ਦਿੱਤਾ। ਜੇਕਰ ਅੱਜ ਮੈਂ ਉਹ 5 ਲੱਖ ਰੁਪਈਆ ਦੇਖ ਕੇ ਮਨ ਡੋਲ ਜਾਂਦਾ ਅਤੇ ਮੈਂ ਉਹਨਾਂ ਨੂੰ ਰੱਖ ਲੈਂਦਾ ਤਾਂ ਸ਼ਾਇਦ ਮੇਰਾ ਫਿਊਚਰ ਨਾ ਬਣਦਾ, ਪਰ ਮੇਰੀ ਇਮਾਨਦਾਰੀ ਨੇ ਅੱਜ ਮੇਰਾ ਭਵਿੱਖ ਬਣਾ ਦਿੱਤਾ। ਉਸ ਰਾਤ ਮਾਂ ਨੇ ਵੀ ਰੋ ਰੋ ਕੇ ਰੱਬ ਅੱਗੇ ਇਹੀ ਦੁਆ ਕੀਤੀ ਕਿ ਮੇਰੇ ਪੁੱਤ ਨੂੰ ਸੱਚ ਦੇ ਰਾਹ ਉੱਤੇ ਹੀ ਚੱਲਣ ਦਾ ਬਲ ਬਖਸ਼ੀਂ। ਇਸ ਕਹਾਣੀ ਤੋਂ ਸਾਨੂੰ ਸਿੱਖਿਆ ਕੀ ਮਿਲਦੀ ਹੈ ਕਿ ਜੀਵਨ ਵਿੱਚ ਮੁਸ਼ਕਲਾਂ ਆਉਂਦੀਆਂ ਹਨ, ਪਰ ਇਮਾਨਦਾਰੀ ਅਤੇ ਮਿਹਨਤ ਕਦੇ ਵੀ ਵਿਅਰਥ ਨਹੀਂ ਜਾਂਦੀ। ਸੱਚ ਦੇ ਰਾਹ ਉੱਤੇ ਚੱਲਣ ਵਾਲੇ ਦਾ ਰੱਬ ਇੱਕ ਨਾ ਇੱਕ ਦਿਨ ਸਾਥ ਜ਼ਰੂਰ ਦਿੰਦਾ ਹੈ। ਸੋ ਤੁਹਾਨੂੰ ਇਹ ਕਹਾਣੀ ਕਿੱਦਾਂ ਲੱਗੀ, ਸਾਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ।